ਦੋਸਤੋ, ਕੀ ਹਾਲ ਚਾਲ ਨੇ? ਤਲਵੰਡੀ ਸਾਬੋ ਖੜਿਆਂਗੇ ਬਾਈ ਕਾਕਦੀਪ ਕਾਕਣੇ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਕਾਕਣੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਠੀਕ ਆ ਬਾਈ ਜੀ।
ਧੰਨਵਾਦ ਜੀ ਤੁਹਾਡਾ ਆਉਣ ਤੇ ਸਾਡੇ ਕੋਲੇ।
ਠੀਕ ਹੈ। ਓਕੇ ਬਾਈ ਜੀ, ਕਿੰਨੇ ਟਰੈਕਟਰ ਨੇ ਬਾਈ ਜੀ ਅੱਜ ਆਪਣੇ ਕੋਲੇ?
ਅੱਜ ਤੁਹਾਨੂੰ ਤਿੰਨ ਚਾਰ ਟਰੈਕਟਰ ਦਿਖਾ ਦਿੰਦੇ ਆ।
ਠੀਕ ਆ ਬਾਈ ਜੀ, ਤੇ ਮਾਣ ਤਾਣ ਹੋਊਗਾ ਬਾਈ ਚੰਗਾ?
ਵਧੀਆ ਫੁੱਲ।
ਠੀਕ ਆ ਬਾਈ ਜੀ, ਬਾਕੀ ਸਕਰੀਨ ਤੇ ਨੰਬਰ ਆ ਬਾਈ, ਸੰਪਰਕ ਜ਼ਰੂਰ ਕਰ ਲਿਓ।
ਮੌਕਾ ਸਾਂਭ ਲਿਓ ਗੱਲ ਕਰ।
ਮੌਕਾ ਸਾਂਭ ਲਿਓ। ਤੇ ਸਭ ਤੋਂ ਪਹਿਲਾਂ ਬਾਈ ਕਹਿ ਸਕਦੇ ਆ ਕਿ ਟ੍ਰੈਂਡਿੰਗ ਟਰੈਕਟਰ ਕਹਿ ਸਕਦੇ ਆ ਨਾ ਬਾਈ?
ਹਾਂ ਹਾਂਜੀ।
ਕੰਡੀਸ਼ਨ ਚੈੱਕ ਕਰੋ ਵੀ ਟਰੈਕਟਰ ਦੀ, ਐਂਪ ਉਂਪ ਵਧੀਆ ਲੱਗਿਆ। ਲਾਉਂਦੇ ਤਾਂ ਨਹੀਂ ਵੀ ਕਾਕਣੇ?
ਨਹੀਂ ਲਾਉਂਦੇ ਜੀ, ਕਪਤਾਨ ਦਾ ਲੱਗਿਆ ਇਹ।
ਠੀਕ ਆ ਬਾਈ, ਕਪਤਾਨ ਦਾ, ਪੰਜਾਬ 'ਚ ਮਸ਼ਹੂਰ ਬੰਦੇ ਦਾ ਕਹਿ ਲਈਏ ਨਾ ਬਾਈ।
ਹਾਂ ਹਾਂ, ਕਪਤਾਨ ਦਾ ਲੱਗਿਆ ਜੀ।
ਠੀਕ ਆ ਬਾਈ, ਟਾਇਰ ਤੁਸੀਂ ਦੇਖ ਸਕਦੇ ਹੋ ਕਿ ਬਾਈ ਚਾਰ ਸੌ ਵੀਹ ਦੇ ਟਾਇਰ ਪਾਏ ਹੋਏ ਨੇ, ਅਲਾਇੰਸ ਕੰਪਨੀ ਦੇ ਮਹਿੰਗੇ ਵਾਲੇ ਟਾਇਰ ਨੇ ਨਾ ਬਾਈ?
ਹਾਂਜੀ।
ਠੀਕ ਆ ਬਾਈ, ਟਰੈਕਟਰ ਪੂਰਾ ਫੁੱਲ ਕੋਕਾ ਗਾ। ਬਵੰਜਾ।
ਅਗਲੇ ਟਾਇਰ ਵੀ ਜਹਾਜੀ ਪੂਰੇ ਚੌੜੇ ਆ ਲੈਂਸ ਦੇ।
ਠੀਕ ਆ ਜੀ। ਲੈ ਮਿੱਤਰੋ, ਅਗਲੇ ਟਾਇਰ ਵੀ ਦਿਖਾ ਦੇ ਬਈ, ਨਿਗਾਹ ਮਰਵਾ ਦੇ। ਅਲਾਇੰਸ ਕੰਪਨੀ ਦੇ ਫਰੰਟ ਟਾਇਰ ਵੀ ਜਮਾ ਐਨ ਓਕੇ ਦੀ ਰਿਪੋਰਟ 'ਚ ਪਏ ਨੇਗੇ ਤੇ ਕੰਡੀਸ਼ਨ ਦਾ ਚੰਗਾ ਪਿਆਗਾ। ਤੇ ਮਾਡਲ ਹੈਗਾ ਬਈ ਇਹ?
ਮਾਡਲ ਦੋ ਹਜ਼ਾਰ ਅਠਾਰਾਂ, ਬਠਿੰਡਾ ਨੰਬਰ ਹੈ ਜੀ।
ਠੀਕ ਆ ਬਾਈ, ਬਠਿੰਡਾ ਨੰਬਰ ਹੈਗਾ। ਰੇਟ ਰੂ ਬਈ ਇਹਦਾ?
ਰੇਟ ਤਾਂ ਇਹਦਾ ਹੈਗਾ ਜੀ,
ਮੌਕਾ ਸਾਂਭਣ ਵਾਲੀ ਗੱਲ ਹੀ ਕਰੀ।
ਰੇਟ ਤਾਂ ਮੰਗਣ ਵਾਲਾ ਛੇ ਪਚਾਸੀ ਆ, ਬਾਕੀ ਕਰ ਲਾਂਗੇ ਸੈਟਿੰਗ।
ਓਕੇ ਜੀ।
ਟਰੈਕਟਰ ਤੇ ਨਿਗਾਹ ਮਰਾ ਦੇ ਸਮਾਰ ਕੇ
ਠੀਕ ਹੈ। ਟਰੈਕਟਰ ਟਰੈਕਟਰ ਬਾਈ ਚਲਾ ਕੇ ਆਇਆ ਨਾ, ਤੱਕ ਪਾਉਂਦਾ ਨਾ ਵੀ ਟਰੈਕਟਰ ਵੀ।
ਤੱਕ ਸੀਟੀਆਂ ਮਾਰਦਾ ਬਾਈ ਜੀ।
ਠੀਕ ਆ ਬਾਈ, ਸੀਟੀਆਂ ਮਾਰਦਾ।
ਤੇ ਡਬਲ ਪੀਟੀਓ ਆ, ਤਿੰਨ ਸਪੀਡ ਦੇ ਵਿੱਚ ਆ।
ਤੇ ਤਿੰਨ ਸਪੀਡ ਦੇ ਵਿੱਚ। ਓਕੇ ਜੀ।
ਤੇ ਟਾਇਰ ਤੂੰ ਦਿਖਾ ਦੇ, ਅੱਸੀ ਪਚਾਸੀ ਹਜ਼ਾਰ ਦਾ ਚੌਕੜਾ ਟਾਇਰਾਂ ਦਾ ਹੀ ਲੱਗਿਆ ਇਹਦੇ।
ਠੀਕ ਠੀਕ ਆ ਬਾਈ, ਪੁਰਾਣੇ ਮਾੜੇ ਟਰੈਕਟਰ ਜਿੰਨੇ ਦਾ ਟਾਇਰ ਹੀ ਨੇਗੇ।
ਹਾਂ, ਤੇ ਰਿਮ ਵੀ ਮਹਿੰਗੇ ਵਾਲੇ ਚੌੜੇ ਵਾਲੇ ਪਾਏ ਹੋਏ ਆ,
ਠੀਕ ਆ ਬਾਈ, ਰਿਮ ਵੀ ਦਿਖਾ ਦੇ, ਆ ਜਾ ਬਾਈ, ਨਿਗਾਹ ਮਰਵਾ ਦੇ। ਆ ਰਿਮ ਦੇਖ ਸਕਦੇ ਹੋ ਬਾਈ।
ਚੌੜੇ ਵਾਲੇ ਰਿਮ ਪਾਏ ਹੋਏ ਨੇ, ਇਹ ਨਹੀਂ ਵੀ ਉਹਨਾਂ ਰਿਮਾਂ 'ਚ ਹੀ ਪਾਤੇ।
ਠੀਕ ਠੀਕ ਆ ਬਾਈ, ਮਹਿੰਗੇ ਵਾਲੇ ਰਿਮ ਆ ਗਏ। ਤੇ ਅਗਲਾ?
ਹਾਂ, ਤੇ ਚਾਲੀ ਤੋਂ ਪੰਜਾਹ ਹਜ਼ਾਰ ਦਾ ਸਿਸਟਮ ਲੱਗਿਆ ਹੋਇਆ,
ਠੀਕ ਆ ਜੀ, ਮਤਲਬ ਕਹਿ ਸਕਦੇ ਹਾਂ ਇੱਕ ਟਰੈਕਟਰ ਹੋਰ ਬਣ ਜੂਗਾ ਇਹ ਚੋਂ।
ਲੱਖ ਸਵਾ ਲੱਖ ਰੁਪਈਆ ਲੱਗਿਆ ਹੋਇਆ ਟਰੈਕਟਰ।
ਠੀਕ ਆ ਜੀ, ਪੁਰਾਣਾ ਟਰੈਕਟਰ ਆ ਜਾਊਗਾ, ਛੋਟਾ ਮਾਡਲ ਅਠਾਨਵੇਂ ਅਠਾਨਵੇਂ ਮਾਡਲ ਚੱਲੇ।
ਹਾਂ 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 ਸੱਤ ਸੌ ਪੈਂਤੀ ਆ ਜੀ ਯਾਰ ਇੰਨੇ ਦਾ।
ਠੀਕ ਆ ਬਾਈ ਜੀ।
ਹੈਂ,
ਤੇ ਅਗਲਾ ਆ ਗਿਆ ਬਾਈ ਬਵੰਜਾ ਦਸ,
ਰੇਟ ਦੱਸ ਦੇ ਇਹਦਾ,
ਛੇ ਲੱਖ ਪਚਾਸੀ ਹਜ਼ਾਰ, ਸਾਢੇ ਛੇ ਲੱਖ ਰੁਪਏ ਦਾ ਇਹ ਹੋ।
ਸਾਢੇ ਛੇ ਦਾ ਦੇ ਦਿਆਂਗੇ, ਕੈਸ਼ ਨੂੰ ਦੇ ਦਿਆਂਗੇ, ਸਾਰਾ ਸਮਾਨ ਐਵੇਂ ਜਿੱਕੂ ਦੇ ਦਿਆਂਗੇ।
ਠੀਕ ਹੈ, ਠੀਕ ਹੈ। ਟਰੈਕਟਰ ਤੁਹਾਨੂੰ ਐਵੇਂ ਹੀ ਮਿਲੂਗਾ, ਛਾਤਰੀ ਮਿਲਣੀ ਨਹੀਂ ਪਈ?
ਛਤਰੀ ਹੈ ਨਹੀਂ।
ਛਾਤਰੀ ਹੈ ਨਹੀਂ, ਡੰਡਾ ਡਰਾਵਲ ਪੱਟੀ ਸਾਰਾ ਕੁਝ ਮਿਲ ਜੂਗਾ।
ਹਾਂ ਹਾਂਜੀ।
ਤੇ ਅਗਲਾ ਇਹ ਆ ਗਿਆ ਬਈ ਬਵੰਜਾ ਦਸ।
ਬਵੰਜਾ ਦਸ ਬਾਈ ਜੀ, ਗੇਅਰ ਪ੍ਰੋ, ਗੇਅਰ ਪ੍ਰੋ ਆ ਗਿਆ, ਹਰਿਆਣਾ ਨੰਬਰ ਆ ਗਿਆ, ਡਬਲ ਪੀਟੀਓ ਆ ਗਿਆ।
ਹਾਂਜੀ, ਹਰਿਆਣਾ ਨੰਬਰ ਆ ਗਿਆ। ਠੀਕ ਹੈ ਜੀ। ਓਕੇ ਬਾਈ ਜੀ, ਕੰਡੀਸ਼ਨ ਦਾ ਬਾਈ ਦੇਖ ਸਕਦੇ ਹੋ ਕਿ ਚੰਗਾ ਟਰੈਕਟਰ ਪਿਆ ਹੈਗਾ, ਐਨ ਕੋਕਾ ਪੀਸ ਪਿਆ ਹੈਗਾ। ਦੇਖ, ਬਾਕੀ ਚੈੱਕ ਵੀ ਕਰ ਲਓ। ਟਾਇਰ ਬਈ ਇਹਦੇ?
ਟਾਇਰ ਨਾਲ ਦੇ ਪਏ, ਪਚਾਸੀ ਤੋਂ ਨੱਬੇ ਪੈਸੇ ਟਾਇਰ ਪਏ ਆ, ਤੇ ਹਜ਼ਾਰ ਕੁ ਘੰਟੇ ਦੇ ਲਗਭਗ ਚੱਲਿਆ ਗਾ, ਤੇ ਫਸਟ ਪਾਰਟੀ ਆ, ਸਰਸੇ ਨੰਬਰ ਆ ਗਿਆ ਜੀ।
ਓਕੇ ਜੀ। ਓਕੇ ਜੀ। ਓਕੇ ਬਾਈ ਜੀ, ਸਰਸੇ ਦਾ ਨੰਬਰ।
ਡਿਮਾਂਡ ਇਹਦੀ ਹੈਗੀ ਆ ਸਾਢੇ ਸੱਤ ਲੱਖ ਰੁਪਈਆ ਜੀ, ਇਹ ਵੀ ਸੱਤ ਲੱਖ ਰੁਪਈਏ ਦਾ ਟਰੈਕਟਰ ਦੇ ਦਿਆਂਗੇ, ਮੌਕਾ ਸਾਂਭ ਲਿਓ।
ਠੀਕ ਹੈ ਜੀ। ਠੀਕ ਹੈ। ਲੈ ਮਿੱਤਰੋ, ਸੱਤ ਲੱਖ ਰੁਪਏ ਦਾ ਤੁਹਾਨੂੰ ਇਹ ਟਰੈਕਟਰ ਮਿਲ ਜੂਗਾ। ਬਾਕੀ ਚੈੱਕ ਕਰ ਲਓ ਵੀ ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ। ਤੇ ਬਈ ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਓਕੇ ਆ, ਇੱਕ ਖੂਬੀ ਹੋਰ ਆ ਇਹ ਚ।
ਹਾਂਜੀ।
ਪੰਪ ਇਹਦਾ ਮੋਡੀਫਾਈ ਹੋਇਆ ਹੋਇਆ ਚੁਰੰਜਾ ਪੰਜ ਵਾਲਾ।
ਅੱਛਾ ਜੀ। ਲੈ ਮਿੱਤਰੋ, ਚੁਰੰਜਾ ਪੰਜ ਵਾਲਾ ਪੰਪ ਇਹਦਾ ਹੋਇਆ ਹੋਇਆ ਹੈਗਾ।
ਹਾਂਜੀ।
ਠੀਕ ਹੈ ਬਾਈ ਜੀ।
ਹਾਂ,
ਤੇ ਅਗਲਾ ਆ ਗਿਆ ਆਰ ਐਕਸ ਸੌ ਚ ਬਾਈ, ਸੋਨਾਲੀਕਾ ਸੱਤ ਸੌ ਪੰਜਾਹ ਦਾ। ਇਹ ਦੱਸੋ ਬਾਈ ਕਿੰਨੇ ਮਾਡਲ ਆ?
ਦੋ ਹਜ਼ਾਰ ਚੌਦਾਂ, ਤਿੰਨ ਪਚਾਨਵੇਂ ਰੇਟ ਆ।
ਓਕੇ ਜੀ।
ਸੱਤ ਸੌ ਪੰਜਾਹ ਫੁੱਲ ਟੌਪ ਮਾਡਲ ਆ ਗਿਆ, ਪਾਵਰ ਸਟੀਅਰਿੰਗ ਤੇ ਡਬਲ ਡਿਸਟ੍ਰੀਬਿਊਟਰ ਆ ਗਿਆ ਬਾਈ ਜੀ।
ਠੀਕ ਹੈ ਜੀ। ਦੇਣਾ ਕਿੰਨੇ ਦਾ?
ਇਹ ਤਿੰਨ ਪਝੱਤਰ ਦਾ ਦੇ ਦੇਂਗੇ।
ਤਿੰਨ ਲੱਖ ਪਚੱਤਰ ਹਜ਼ਾਰ ਦਾ।
ਹਾਂਜੀ।
ਸਾਈਡ ਗੇਅਰ ਚ, ਇੰਜਨ ਗੇਅਰ ਦੀ ਇਹਦੀ ਵੀ ਗਾਰੰਟੀ ਹੋਊ ਹੈ ਬਾਈ?
ਇੰਜਨ ਗੇਅਰ ਦੀ ਇਹਦੀ ਗਾਰੰਟੀ, ਅੱਸੀ ਪਚਾਸੀ ਪੈਸੇ ਟਾਇਰ ਆ।
ਠੀਕ ਆ ਬਾਈ ਜੀ। ਤੇ ਬਵੰਜਾ ਜ਼ੀਰੋ ਚਾਰ ਆ ਗਿਆ ਬਾਈ।
ਇਹ ਕਾਲੀ ਬਾਡੀ ਵਾਲਾ ਬਵੰਜਾ ਚਾਰ ਡਬਲ ਪੀਟੀਓ
ਓਕੇ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ।
ਤੇ ਪਾਵਰ ਸਟੀਅਰਿੰਗ ਆ ਗਿਆ ਤੇ ਟਾਇਰ ਆ ਗਏ ਤੇ ਪਝੱਤਰ ਤੋਂ ਅੱਸੀ ਪੈਸੇ, ਪਝੱਤਰ ਪੈਸੇ ਮੰਨ ਲਓ ਚਾਰੇ ਟਾਇਰ ਪੱਕੇ।
ਠੀਕ ਹੈ ਜੀ। ਠੀਕ ਆ ਬਾਈ। ਤੇ ਲੈ ਮਿੱਤਰੋ, ਬੀਕੇਟੀ ਦੇ ਮਹਿੰਗੇ ਵਾਲੇ ਟਾਇਰ ਨੇ ਨਾ ਬਾਈ।
ਤੇ ਨਿਗਾਹ ਮਰਾ ਦੇ ਪਿੱਛੇ ਦੀ ਆ ਕੇ ਰਿੰਬਾਂ ਰੁੰਬਾਂ ਦਾ। ਹਾਂਜੀ,
ਲੈ ਮਿੱਤਰੋ, ਪੀਬੀ ਗਿਆਰਾਂ ਨੰਬਰ ਆ ਗਿਆ, ਪੰਜਾਬ ਨੰਬਰ ਆ ਗਿਆ।
ਰਿੰਬਾਂ ਰੁੰਬਾਂ ਦਾ ਫੁੱਲ ਸਾਫ ਆ, ਪੂਰਾ ਚੰਗਾ ਟਰੈਕਟਰ ਆ।
ਠੀਕ ਆ ਬਾਈ। ਇਹਦਾ ਰੇਟ ਬਾਈ?
ਰੇਟ ਇਹਦਾ ਵੀ ਜਾਇਜ਼ ਹੀ ਦੇ ਦੇਂਗੇ ਆਪਾਂ।
ਚਾਰ ਲੱਖ ਪੰਦਰਾਂ ਹਜ਼ਾਰ।
ਹਾਂ,
ਚਾਰ ਤੋਂ ਥੱਲੇ ਦਾ ਹੋ ਗਿਆ। ਦੇਣਾ ਕਿੰਨੇ ਦਾ?
ਦੇ ਦੇ ਪਝੱਤਰ ਹਜ਼ਾਰ ਦਾ।
ਠੀਕ ਹੈ, ਤਿੰਨ ਲੱਖ ਪਚੱਤਰ ਹਜ਼ਾਰ ਰੁਪਏ ਦਾ ਇਹ ਬਣ ਜੂਗਾ।
ਯੈਸ ਔਰ ਨੋ ਆ।
ਠੀਕ ਆ ਬਾਈ ਜੀ। ਤੇ ਬਾਕੀ ਬਾਈ ਹੋਰ ਵੀ ਟਰੈਕਟਰ ਹੁੰਦੇ ਨੇ ਆਪਣੇ ਕੋਲੇ?
ਟਰੈਕਟਰ ਇੱਕ ਨੌ ਮਾਡਲ ਬਵੰਜਾ ਚਾਰ ਖੜਾ, ਇਹਦੇ ਨਾਲ ਦਾ ਹੀ ਆ।
ਓਕੇ ਬਾਈ ਜੀ।
ਉਹਦੇ ਟਾਇਰ ਨਵੇਂ ਆ, ਉਹ ਸਾਢੇ ਤਿੰਨ ਦਾ ਮਿਲ।
ਠੀਕ ਆ ਬਾਈ ਜੀ।
ਉਹ ਵੀ ਪੰਜਾਬ ਨੰਬਰ ਆ।
ਓਕੇ ਬਾਈ ਜੀ।
ਹਾਂ,
ਬਾਕੀ ਬਾਈ ਸਕਰੀਨ ਤੇ ਨੰਬਰ ਆ, ਸੰਪਰਕ ਕਰ ਲਿਓ ਬਾਈ। ਆਹ ਟਰੈਕਟਰ ਵੀ ਬਾਈ ਕੋਲੇ ਹੁੰਦੇ ਨੇਗੇ ਤੇ ਸੰਪਰਕ ਜ਼ਰੂਰ ਕਰ ਲਿਓ। ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ। ਸਤਿ ਸ਼੍ਰੀ ਅਕਾਲ।